So hello guys, welcome to our new vlog. ਤੋ ਗਾਇਜ਼, ਅੱਜ ਆ ਚੁੱਕੇ ਹਾਂ ਆਪਣੇ ਮਣੀ ਦੋਸਤ ਨਾਲ ਇੱਥੇ ਘੁੰਮਣ ਸਾਊਥ ਸਿਟੀ।
ਕਾਲਾ ਕਸ਼ਹਿਰਾ।
ਤੇ ਇੱਥੇ ਪਿੱਛੇ ਫਲੈਟਸ ਨੇ ਵਧੀਆ ਵਧੀਆ। ਆਹ ਦੇਖੋ।
ਕਾਲਾ ਕਸ਼ਹਿਰਾ।
ਕੀ ਆ ਇਹਦਾ ਨਾਂ?
ਕਾਲਾ ਕਸ਼ਹਿਰਾ।
ਕਾਲਾ ਕਸ਼ੇਰਾ।
ਆਹ ਵੇਖੋ, ਕਿਹੜਾ ਕਾਲਾ ਵਾ, ਕਮੈਂਟ ਕਰੋ।
ਕਮੈਂਟ ਕਰੋ ਗਾਇਜ਼, ਕਮੈਂਟ। ਬਸ ਬਸ।
ਜੀ ਤਰ੍ਹਾਂ ਖਿੱਚਣੀ ਸੀ ਬਿੰਗਿਆ।
ਆ ਦੇਖੋ, ਆ ਗੁੱਬਰ ਆ, ਇਹਨੇ ਕੀਤਾ ਮੁੰਡੇ ਨੇ, ਆ ਮੁੰਡੇ ਨੇ, ਆ ਦੇਖੋ ਆ।
ਮੈਂ ਨਹੀਂ ਕੀਤਾ ਵੀਰੇ, ਮੈਂ ਨਹੀਂ।
ਇਹਨੇ ਕੀਤਾ ਤੇ ਇਹਨੇ ਕੀਤਾ। ਆਹ ਦੇਖੋ, ਪਿੱਛੇ ਮੂੰਹ ਕਰਕੇ ਘੁੰਮੀ ਜਾਂਦਾ, ਅੱਗੇ ਮੂੰਹ ਕਰਕੇ।
ਲੈ ਕੇ ਭੱਜ ਕੇ ਰੋਣ ਲੱਗ ਗਿਆ ਤੇ ਮੂੰਹ ਲੁਕਾਉਂਦਾ।
ਮੂੰਹ ਲੁਕਾਉਂਦਾ ਇਹਨਾਂ ਗੋਬਰ ਕਰਕੇ। ਕਿੰਨਾ ਖਾਂਦੇ ਹੋ ਇੰਨਾ?
ਰਾਣੀ ਸੁੰਦਰਾ,
ਕਿਉਂ ਖਾਂਦੇ ਹੋ? ਰਾਣੀ ਸੁੰਦਰਾ,
ਰਾਣੀ ਸੁੰਦਰਾ, ਗੱਪ ਗੱਪ। ਰਾਣੀ ਸੁੰਦਰਾ,
ਰਾਣੀ ਮੁੰਦਰਾ ਵਾਲੀ।
ਕਾਲਾ ਕਸ਼ਹਿਰਾ।
ਆ ਦੇਖੋ, ਆ ਪਿੱਛੇ ਫਲੈਟ ਚੈੱਕ ਕਰੋ।
ਗਾਇਸ, ਕਾਲਾ ਕਸ਼ਹਿਰਾ।
ਭੱਜਦਾ ਕਾਹਨੂੰ ਐ ਮਣੀ? ਲੈ
ਪੰਜੇਬਾਂ ਪਾ ਕੇ ਆਇਆ, ਨੱਠਦਾ ਪਿਆ।
ਲੰਬਾ ਦੇ ਕਿੰਨਾ ਹੋ ਗਿਆ 2 ਦਿਨਾਂ 'ਚ।
ਟਾਂਗ ਜੀ।
ਚਾਹ ਪੱਤੀ ਬਹੁਤ ਪੀਂਦੇ ਆ ਇਹ, ਚਾਹ ਪੱਤੀ, ਕੱਲੀ ਚਾਹ ਪੱਤੀ ਖਾਂਦਾ ਇਹ ਉਬਾਲ ਕੇ, ਸੁਕਾ ਕੇ ਫੇਰ ਪਾ ਲੈਂਦੇ ਆ ਚਾਹ 'ਚ। ਹਾਂ, ਹੁਣ ਚੱਲੇ ਆ ਇੱਧਰ। ਆ ਦੇਖੋ ਦੋਨਾਂ ਨੂੰ, ਆ ਘਰ ਚੈੱਕ ਕਰੋ ਕਿੰਨਾ ਘੈਂਟ ਆ। ਦੇਖੋ ਦੋਨਾਂ ਦੀ ਜੋੜੀ ਰੱਬ ਨੇ ਬਣਾਈ, ਰੱਬ ਨੇ ਬਣਾਈਆਂ ਦੋਨਾਂ ਦੀ ਜੋੜੀਆਂ। ਮੁਸਕਾਨ ਚੈੱਕ ਕਰੋ,
ਤੇ ਮੁਸਕਾਨ ਆ, ਤੇਰਾ ਨਾਮ ਮੁਸਕਾਨ ਆ?
ਮੁਸਕਾਨ ਹੀ ਆ ਤੇ ਚਿਹਰੇ ਤੇ ਕਿੰਨੇ
ਧੱਬੇ ਪਏ ਦੇਖ ਕਿੰਨੇ ਪੈਂਚਰ ਲੱਗੇ ਨੱਕ ਤੇ, ਪੈਂਚਰ ਦੇਖ, ਟੂਬ ਪਾੜ ਗਈ, ਟੂਬ ਪਾਟੀ ਹੋਈ ਆ ਦੇਖ ਨੱਕ ਵਾਲੀ।
ਨਾ। ਨਾ ਓਏ ਨਾ, ਫੋਨ ਨੂੰ ਨਹੀਂ ਹੱਥ ਲਾਣਾ।
ਬੱਬਿਆ, ਟੂਬ ਪਾਟੀ ਹੋਈ ਤੇਰੀ ਆ ਦੇ ਬੱਬਿਆ।
ਬਿਲਡਿੰਗ ਬਾਰੇ ਦੱਸ ਕੁਛ, ਇਹਦੀ ਕਹਾਣੀ ਬਾਰੇ।
ਬਿਲਡਿੰਗ 'ਚ ਪਤਾ ਨਹੀਂ ਕੀ ਬਣਨਾ ਸੀ ਕੁਛ।
ਬਣਨਾ ਸੀ ਬਸ ਬਣਦਾ ਹੀ ਰਹਿ ਗਿਆ ਇਹਨਾਂ ਕਰਕੇ, ਆ ਇਹਦੇ ਕਰਕੇ ਰਹਿ ਗਿਆ।
ਹਾਂ, ਬਣਦਾ ਪਤਾ ਕਿਉਂ ਰਹਿ ਗਿਆ? ਇੰਨਾ ਵਧੀਆ ਬਣਨਾ ਸੀ, ਦੁਬਈ ਵਾਲਾ ਬਣਨਾ ਸੀ ਅੰਦਰ।
ਹੂੰ
ਹਾਂ, ਚੋ ਇੰਨੇ ਵਧੀਆ ਵਧੀਆ ਲਗਜ਼ਰੀ ਉਹ ਹੋਣੇ ਸੀ ਹੋਟਲ।
ਹੂੰ
ਐਨੇ ਦ੍ਰਿਸ਼ਟੀ ਪਾਈ, ਉਹ ਬੰਦ ਹੀ ਹੋ ਗਿਆ।
ਆ ਯਾਰ, ਇਹਨਾਂ ਨੂੰ ਇਹਨੂੰ ਲੈ ਕੇ ਨਹੀਂ ਨਾ ਗਏ ਸੀਗੇ ਯਾਰ, ਇਹਨੂੰ ਟਿੱਕਾ ਲਵਾਉਣਾ ਸੀ ਇਹ ਤੋਂ।
ਹਾਂ, ਐਨੇ ਪੈਰ ਰੱਖਿਆ ਅੰਦਰ ਨਾ, ਨਾਲ ਹੀ ਗੋਲੀਆਂ ਚੱਲ ਪਈਆਂ। ਕਹਿੰਦੀ ਅੰਦਰ ਉਹ ਆ ਭੂਤ।
ਆ ਚੈੱਕ ਕਰੋ ਗਾਇਸ, ਵਿਊ ਕਿੰਨਾ ਯੈਸ ਆ ਰਿਹਾ ਵਾ ਖੜ ਕੇ।
ਗੁਰੂ ਬੱਲਾ ਬੰਨੀ। ਗਾਇਸ, ਹੁਣ ਘਰੇ ਆ ਗਏ ਆ। ਮਿਲਦੇ ਆ ਹੁਣ ਤੁਹਾਨੂੰ ਨੈਕਸਟ ਵਲੌਗ 'ਚ। ਤਦ ਤੱਕ ਲਈ ਬਾਏ।
Bye bye bye.